ਚੱਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ GSB _vloger channel ਦੇ ਵਿੱਚ। ਗਾਇਸ, ਅੱਜ ਬੰਨ੍ਹ ਲਿਆ ਪਰਨਾ ਤੇ ਪਰਨਾ ਥੋੜਾ ਢਿੱਲਾ ਜਿਹਾ ਵੱਜਿਆ। ਗਾਇਸ, ਅੱਜ ਮੈਂ ਲਪੇਟੇ ਹੀ ਮਾਰੇ ਆ ਤੇ ਲਪੇਟੇ ਲਪੂਟੇ ਮਾਰ ਕੇ ਤੇ ਹੁਣ ਆਪਾਂ ਗਾਇਸ ਖਾਣ ਲੱਗਾ ਮੈਂ ਰੋਟੀ, ਤੇ ਰੋਟੀ ਖਾ ਕੇ ਗਾਇਸ ਫਿਰ ਚੱਲਦੇ ਸਕੂਲੇ। ਤੇ ਗਾਇਸ, ਮੈਂ ਆ ਚੁੱਕਾ ਸਕੂਲੋਂ ਤੇ ਸਕੂਲੋਂ ਆ ਕੇ ਤੁਹਾਡੇ ਭਰਾ ਨੇ ਕੱਪੜੇ ਕੁਪੜੇ ਚੇਂਜ ਕਰ ਲਏ ਆ, ਰੋਟੀ ਤੇ ਹੁਣ ਮੈਂ ਖਾਣ ਲੱਗਾ ਆ। ਤੇ ਰੋਟੀ ਰਾਟੀ ਖਾ ਕੇ ਤੇ ਫਿਰ ਗੱਲ ਚੱਲਦੇ ਆ ਗਾਇਸ ਟਿਊਸ਼ਨ ਤੇ। ਤੇ ਪਰਨਾ ਯਾਰ ਢਿੱਲਾ ਹੋ ਗਿਆ ਅੱਜ, ਪਤਾ ਨਹੀਂ ਕੀ ਗੱਲ ਆ। ਚਲੋ
ਗਾਇਸ, ਆ ਚੈੱਕ ਕਰੋ Harman ਆ ਨਿਆਣਿਆਂ ਦਾ ਸਾਈਕਲ ਚਲਾਉਂਦਾ ਗਾਇਸ ਟਿਊਸ਼ਨ। ਆ ਫੜ ਲੈ, ਫੜ ਲੈ, ਚਪੇੜ ਮਾਰ। ਇੱਕ ਇੱਕ ਦੀਆਂ ਵੀ ਦੋ ਮਾਰ ਮਾਰ ਮਾਰ, ਇੱਟ ਇੱਟ ਵੀ ਮਾਰ, ਇੱਟ ਮਾਰ, ਇੱਟ ਮਾਰ, ਮਾਰ ਦੇ, ਮਾਰ ਦੇ। ਆ ਫਿਰ ਫੁਰ ਕੇ ਤੇ ਹੁਣ ਆਪਾਂ ਦੁੱਧ ਲੈਣ ਚੱਲੇ ਆ ਤੇ ਸੋਨੂੰ ਡੇਅਰੀ ਕੋਲ ਦੁੱਧ ਲੈ ਆਈਏ। ਤੇ ਰਾਤ
ਗਾਇਸ ਲੈਣ ਦਾ ਦੁੱਧ ਤੇ ਸਾਨੂੰ ਹੁਣੇ ਹੁਣੇ ਪੈਟ ਬੁੱਲ, ਕਿਹੜਾ ਕੁੱਤਾ ਸੀ ਵੇ?
ਅਮਰੀਕਨ
ਅਮਰੀਕਨ ਬੁੱਲੀ ਸਾਨੂੰ ਪੈਂਦੇ ਹੋਇਆ। ਪਰ ਕੀ ਕੱਲ ਛੁੱਟੀ ਛੁੱਟੀ।